ਯੂਐਸ ਦੀ ਸੁਪਰੀਮ ਕੋਰਟ ਹੁਣ ਡਿਸਾਈਡ ਕਰੂਗੀ ਵੀ ਜਿਹੜਾ ਪਬਲਿਕ ਸਕੂਲ ਦੇ ਵਿੱਚ ਕਰਿਕੂਲਮ ਹੈਗਾ ਆ, ਉਹ ਜੱਜ ਡਿਸਾਈਡ ਕਰੂਗੇ ਜਾਂ ਸਕੂਲ ਬੋਰਡ ਨੂੰ ਜਿਹੜਾ ਆ ਡਿਸਾਈਡ ਕਰਨਾ ਪਊਗਾ। ਲੋਕਲ ਜਿਹੜੇ ਸਕੂਲ ਬੋਰਡਸ ਆ, ਉਹੀ ਜਿਹੜਾ ਕਲਾਸ ਦਾ ਕਰਿਕੂਲਮ ਹੁੰਦਾ ਉਹ ਡਿਸਾਈਡ ਕਰਦੇ ਹੈਗੇ ਆ। ਪਰ ਪਿਛਲੇ ਸਾਲਾਂ ਦੇ ਵਿੱਚ ਜੋ ਕੁਝ ਵਾਪਰਿਆ, ਖਾਸ ਕਰਕੇ ਆਪਾਂ California ਦੇ ਵਿੱਚ ਵੀ ਦੇਖਿਆ ਹੈਗਾ, ਇਹ ਜਿਹੜਾ ਇੱਕ ਕੇਸ ਹੈਗਾ ਆ ਮੌਂਟਗੋਮਰੀ ਕਾਉਂਟੀ ਸਕੂਲ ਸਿਸਟਮ ਦਾ ਆ ਮੈਰੀਲੈਂਡ ਦਾ, ਜਿੱਥੇ 1,60,000 ਦੇ ਕਰੀਬ ਸਟੂਡੈਂਟਸ ਆ ਸਾਰੇ ਫੇਥ ਦੇ। ਸਕੂਲ ਬੋਰਡ ਨੇ 5 ਸਟੋਰੀ ਬੁੱਕਸ, ਜਿਹਦੇ ਵਿੱਚ LGBTQ+ character for use in elementary classes, ਇਹ ਜਿਹੜਾ ਉਹ ਕਲਾਸਾਂ ਦੇ ਵਿੱਚ ਲਾ ਦਿੱਤਾ। ਸੋ ਉਸ ਤੋਂ ਬਾਅਦ ਜਿਹੜੇ ਪੇਰੈਂਟਸ ਆ ਉਹਨਾਂ ਨੇ ਇਸ ਨੂੰ ਆਬਜੈਕਟ ਕੀਤਾ ਤੇ ਕਹਿੰਦੇ ਭਈ ਇਹ ਸਾਡਾ ਜਿਹੜਾ ਮਟੀਰੀਅਲ ਪ੍ਰੋਵਾਈਡ ਕਰ ਰਹੇ ਬੱਚਿਆਂ ਨੂੰ, ਸਾਡੇ ਧਾਰਮਿਕ ਯਕੀਨ, ਰਿਲੀਜੀਅਸ ਬਲੀਫ ਦੇ ਕਨਫਲਿਕਟ ਕਰਦਾ ਹੈਗਾ। ਸੋ ਇਸ ਕਰਕੇ ਇਹ ਜਿਹੜਾ ਕੇਸ ਆ ਉਹ ਉੱਥੇ ਪਹੁੰਚਿਆ ਆ ਵੀ ਕਿਸ ਤਰ੍ਹਾਂ ਇੱਕ 10 ਸਾਲਾਂ ਦੀ ਜਿਹੜੀ ਬੱਚੀ ਆ ਉਹ ਆਪਣੇ ਪੇਰੈਂਟਸ ਨਾਲ ਜਦ ਉਹਨ ਗੱਲ ਕੀਤੀ ਵੀ ਮੈਂ ਤਾਂ ਕਨਫਿਊਜ਼ ਆ, ਤੁਸੀਂ ਮੈਨੂੰ ਕੀ ਕਹਿੰਦੇ ਆ, ਬੁੱਕ ਦੇ ਵਿੱਚ ਜਿਹੜਾ ਆ ਉਹ ਕੀ ਲਿਖਿਆ ਗਿਆ ਹੈਗਾ। ਸੋ ਅਲਟੀਮੇਟਲੀ ਹੁਣ ਇਹ ਕੇਸ ਸੁਪਰੀਮ ਕੋਰਟ ਦੇ ਕੋਲ ਗਿਆ। ਜਿਹੜਾ ਕੇਸ ਦੀ ਮੈਂ ਡਿਸਕਸ ਕਰ ਰਿਹਾ, ਕਹਿੰਦੇ ਵੀ ਉਹਨਾਂ ਨੇ ਸਕੂਲ ਬੋਰਡ ਨਾਲ ਵੀ ਮੀਟਿੰਗ ਕੀਤੀ, 1000 ਤੋਂ ਵੱਧ ਲੋਕ ਉੱਥੇ ਇਕੱਠੇ ਹੋਏ ਸੀ ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਇਹ ਤੁਹਾਨੂੰ ਨਹੀਂ ਪੜ੍ਹਾਉਣੀਆਂ ਚਾਹੀਦੀਆਂ, ਪੇਰੈਂਟਸ ਦੇ ਨਾਲ ਐਗਰੀ ਕਰਕੇ ਜਿਹੜਾ ਸਕੂਲ ਆ ਉਸ ਨੂੰ ਡਿਸਾਈਡ ਕਰਨਾ ਚਾਹੀਦਾ ਹੈਗਾ ਸਕੂਲ ਦਾ ਕਰਿਕੂਲਮ। California ਦੇ ਵਿੱਚ ਸਦਰਨ California ਵਾਲੀ ਸਾਈਡ 'ਚ ਸੈਨ ਬਰਨਾਰਡੀਨੋ ਕਾਉਂਟੀ 'ਚ ਹੋਰ ਉੱਥੇ ਤਾਂ ਕਈ ਸਕੂਲਾਂ ਦੇ ਵਿੱਚ ਜਦੋਂ ਬੋਰਡ ਮੀਟਿੰਗ ਹੋਈਆਂ ਸੀ ਕਾਫੀ ਲੜਾਈ ਝਗੜੇ ਵੀ ਬਹੁਤ ਹੋਏ ਸੀ ਇਸ ਤਰ੍ਹਾਂ ਦੇ ਜਿਹੜੇ ਸਕੂਲ ਦੇ ਵਿੱਚ ਕੀ ਕੁਝ ਪੜ੍ਹਾਇਆ ਜਾਣਾ ਚਾਹੀਦਾ ਹੈਗਾ। ਸੋ ਇਹ ਕੇਸ ਹੁਣ ਯੂਐਸ ਦੀ ਸੁਪਰੀਮ ਕੋਰਟ ਦੇ ਵਿੱਚ ਚੱਲ ਗਿਆ ਤੇ ਉੱਥੇ ਹੁਣ ਸੁਪਰੀਮ ਕੋਰਟ ਡਿਸਾਈਡ ਕਰੂਗੀ ਵੀ ਇਹਦੇ ਬਾਰੇ ਹੁਣ ਕੌਣ ਜਿਹੜਾ ਆ ਸਕੂਲਾਂ ਦਾ ਜਿਹੜਾ ਕਰਿਕੂਲਮ ਆ ਉਹ ਡਿਸਾਈਡ ਕਰੂਗਾ। ਦੂਸਰੇ ਪਾਸੇ ਟਰੰਪ ਐਡਮਿਨਿਸਟ੍ਰੇਸ਼ਨ ਤਾਂ ਤੁਹਾਨੂੰ ਪਤਾ ਹੀ ਆ ਵੀ ਉਹ ਐਜੂਕੇਸ਼ਨ ਡਿਪਾਰਟਮੈਂਟ ਨੂੰ ਖਤਮ ਕਰਨ ਤੇ ਆਏ ਹੋਏ ਆ ਫੈਡਰਲ ਲੈਵਲ ਤੇ, ਤੇ ਉਹ ਕਹਿੰਦੇ ਵੀ ਆਪਾਂ ਸਟੇਟਸ ਨੂੰ ਪਾਵਰ ਦੇਣੀ ਆ, ਸਟੇਟ ਡਿਸਾਈਡ ਕਰੇ ਕਿਹੜੀ ਚੀਜ਼ ਜਿਹੜੀ ਆ ਉਹ ਉਹਨਾਂ ਨੇ ਪੜ੍ਹਾਉਣੀ ਆ, ਕਿਸ ਤਰ੍ਹਾਂ ਜਿਹੜੀ ਬੱਚਿਆਂ ਨੂੰ ਉਹ ਐਜੂਕੇਸ਼ਨ ਆ ਦੇਣੀ ਹੈਗੀ ਆ। ਸੋ ਮੈਜੋਰਟੀ ਜਿਹੜੇ ਬੱਚੇ ਆ ਉਹ ਪਬਲਿਕ ਸਕੂਲ 'ਚ ਜਾਂਦੇ ਆ, ਪਰ ਸਾਡੇ ਜਿਹੜੇ 9 ਸੁਪਰੀਮ ਕੋਰਟ ਦੇ ਜਸਟਿਸ ਆ ਉਹਨਾਂ ਦੇ ਵਿੱਚੋਂ ਸਿਰਫ 3 ਜਾਣੇ ਪਬਲਿਕ ਸਕੂਲ 'ਚ ਪੜ੍ਹੇ ਹੋਏ ਆ, ਬਾਕੀ ਸਾਰੇ ਜਿਹੜੇ ਆ 6 ਜੱਜ ਉਹ ਪ੍ਰਾਈਵੇਟ ਕੈਥੋਲਿਕ ਸਕੂਲਸ ਦੇ ਵਿੱਚ ਪੜ੍ਹੇ ਹੋਏ ਆ।